ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਸੰਤ ਸਿੰਘ ਮਸਕੀਨ ਨੇ ਜਿਹੜਾ ਡੇਰਾ ਬਿਆਸ ਤੇ ਪਾਰੇ ਜਿਹੜੀਆਂ ਭਵਿਕ ਵਾਣੀਆਂ ਕੀਤੀਆਂ ਸੀ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਨਾਂ ਦੀ ਇੱਕ ਇੱਕ ਗੱਲ ਅੱਜ ਸੱਚ ਸਾਬਤ ਹੋ ਰਹੀ ਹੈ ਵੀਰੋ ਤੁਸੀਂ ਵੀ ਕਥਾ ਸੁਣੋ ਤੁਸੀਂ ਵੀ ਖੁਦ ਕਹੋਗੇ ਕਿ ਬਾਬਾ ਜੀ ਨੇ ਜੋ ਕਿਹਾ ਸੀ ਸੰਤ ਸਿੰਘ ਮਸਕੀਨਾਂ ਨੇ ਰਾਧਾ ਸੁਆਮੀ ਜੀ ਦੇ ਬਾਰੇ ਉਹ ਬਿਲਕੁਲ ਸੱਚ ਹੋ ਗਿਆ ਵੇ ਵੀਰੋ ਚਲਿਏ ਕਥਾ ਸੁਣਨੇ ਆ ਇਸ ਤੇ ਬਾਰੇ ਚਾਹ ਮੈਂ ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਪਿਆਸ ਮੈਂ ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ ਹਰ ਕੀ ਇਹਨਾਂ ਨੂੰ ਕੀ ਆਪ ਗੀਟਰੀ ਪੱਥਰ ਜਾ ਰਹੇ ਨੇ ਇਹਨਾਂ 'ਚ ਕੋਈ ਮਨੁੱਖ ਨਹੀਂ ਹੈ ਸਭ ਗੀਟੀਆਂ ਪੱਥਰ ਦੀ ਭੀੜ ਹੈ ਸਭ ਮੂਰਖਾਂ ਦਾ ਇਕੱਠ ਹੈ ਕੁਝ ਵੀ ਨਹੀਂ ਮੈਂ ਦਾਅਵੇ ਨਾਲ ਕਹਿ ਸਕਦਾ ਇਤਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕੋਈ 10 ਸਾਲ ਪਹਿਲੇ ਇਹਨਾਂ ਨੇ ਇੱਕ ਕਿਤਾਬ ਛਾਪੀ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ ਕਿਤਾਬ ਦਾ ਨਾਂ ਰੱਖਿਆ ਜਲੰਧਰ ਦੇ ਚ ਕਿਸੇ ਸਰਦਾਰ ਨਰਿੰਜਨ ਸਿੰਘ ਨੇ ਛਾਪੀ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਦੇ ਵਿੱਚ ਫਰੀ ਵੰਡੀ ਵਿਦੇਸ਼ਾਂ ਵਿੱਚ ਫਰੀ ਵੰਡੀ ਭਾਈ ਬੂਟਾ ਸਿੰਘ ਪਤਾਲ ਸਿੰਘ ਦੀ ਦੁਕਾਨ ਤੇ 5000 ਦੇ ਕਰੀਬ ਪਈਆਂ ਸਨ ਮੈਨੂੰ ਕਹਿਣ ਲੱਗੇ ਗੈਣੀ ਜੀ ਸੁੱਟ ਗਏ ਨੇ ਤੇ ਕਹਿੰਦੇ ਜਿਹੜਾ ਗ੍ਰਾਹਕ ਆਵੇ ਮੁਫਤ ਦੇਈ ਜਾ ਪਰ ਹੁਣ ਅਸੀਂ ਇਹਨਾਂ ਨੂੰ ਜਲਾ ਦੇਣਾ ਹੈ ਮੈਂ ਕਿਉਂ ਇਨ ਥਾਣੋ ਹੀ ਗੱਲਾਂ ਕੱਡੀਆਂ ਨੇ। ਹਾਂ। ਪਾਣੀ ਪੀ ਪੀ ਕੇ ਗੱਲਾਂ ਘੜੇ ਨਾ। ਥਡੀਆਂ ਲਿਖੀਆਂ ਕਿਤਾਬਾਂ ਤੁਹਾਡੀਆਂ ਕੈਸਾਂ? ਔਰ ਪਖੰਡੀ ਗੁਰੂਆਂ ਬਾਰੇ ਤੁਹਾਡੇ ਵਿਚਾਰ। ਬਸ ਗੱਲਾਂ ਹੀ ਕੱਡੀਆਂ ਨੇ। ਮੈਂ ਕਹਿੰਨਾ ਕੁਲ ਗੱਲਾਂ ਤੋਂ ਇਲਾਵਾ ਫਿਰ ਹੋਰ ਹੈ ਜੀ। ਹੋਰ ਹੈ। ਮੇਰੇ ਕੋਈ ਦਲੀਲ ਨਹੀਂ, ਕੋਈ ਵਿਚਾਰ ਨਹੀਂ। ਮੈਂ ਤੇ ਸੈਂਕੜੇ ਦਫਾ ਚੈਲੰਜ ਕੀਤਾ ਆ ਵਿਚਾਰ ਕਰ ਲਓ। ਮੇਰੇ ਖਿਆਲ ਆਮ ਬੰਦਾ ਇਤਨਾ ਖਰਚ ਨਹੀਂ ਕਰ ਸਕਦਾ 10-15 ਲੱਖ ਰੁਪਏ ਤਾਂ ਉਸ ਕਿਤਾਬ 'ਤੇ ਖਰਚ ਹੋਇਆ ਹੋਵੇ। ਅਮਨੇ 5-700 ਸਫੇਦੀ ਕਿਤਾਬ ਫਰੀ ਵੰਡੀ। ਖਾਸ ਕਰਕੇ ਸਿੰਧੀ ਸਮਾਜ ਦੇ ਵਿੱਚ ਬਹੁਤ ਫਰੀ ਵੰਡੀ। ਕਿਉਂਕਿ ਸਿੰਧੀ ਸਮਾਜ ਦਾਸ ਨੂੰ ਬੁਲਾਉਂਦਾ ਹੈ ਉਸਾਈਦਾਰੀ ਤੇ ਕਥਾ ਸੁਣਦੇ ਨੇ। ਉਹਨਾਂ ਨੂੰ ਡਰ ਪਿਆ ਪੈ ਗਿਆ ਸਾਡਾ ਸ਼ਿਕਾਰ ਹੈ ਕਿਦਰੇ ਇਹ ਗੁਰੂ ਨਾਨਕ ਨਾਲ ਨਾ ਜੁੜਨ। ਬੜੀ ਚਾਪੀ ਉਹਨਾਂ ਨੇ ਬੜੀ ਵੰਡੀ। ਗਲਤ ਆਮ ਸਹੀ ਆਮ ਬੰਦੇ ਗਲਤ ਹੋਵੇ ਬਹੁਤ ਵੱਡੀ ਭੀੜ ਗਲਤ ਹੋਵੇ ਸਹੀ ਸਮਝੀ ਜਾਂਦੀ ਐ ਨਹੀਂ ਵੱਡੀ ਭੀੜ ਨਿਰੰਕਾਰੀਆਂ ਦਾ ਸਮਾਗਮ ਆਉਂਦਾ ਹੈ ਦਿੱਲੀ ਦੇ 20 ਲੱਖ ਦਾ ਇਕੱਠ ਆਉਂਦਾ ਹੈ ਇਤਨਾ ਹੋਰ ਕਿਸੇ ਦਾ ਵੀ ਨਹੀਂ ਆਉਂਦਾ ਰਾਜਨੀਤਿਕ ਇਕੱਠ ਵੀ ਨਹੀਂ ਆਉਂਦਾ ਉਹ ਵੱਡੀ ਜਿਹੜੀ ਭੀੜ ਆਉਂਦੀ ਹੈ ਪਗਤਾਂ ਦੀ ਆਉਂਦੀ ਹੈ ਗਲਤ ਬੰਦਿਆਂ ਦੀ ਕੁਝ ਵੀ ਨਹੀਂ ਕੁਝ ਵੀ ਨਹੀਂ ਸਹੀ ਗੱਲ ਇਤਨੀ ਬਾਰੀਕ ਹੁੰਦੀ ਏ ਦਿਮਾਗ ਦੇ ਪੁਰਜ਼ੇ ਢੱਲੇ ਹੋ ਜਾਣਗੇ ਸਮਝਣ ਲੱਗੇ ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਵੇ ਤੇ ਕਸਮ ਦੇ ਬੋਲ ਨੇ ਨੂੰ ਸਮਝਣ ਵਾਸਤੇ ਅਕਲ ਚਾਹੀਦੀ ਪੂਰਾ ਜ਼ੋਰ ਲਾਣਾ ਪਏਗਾ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੀ ਸਮਝ ਦੇ ਚੈ ਪ੍ਰਮਾਤਮਾ ਜਨ ਨਾਨਕ ਕੋ ਟਨਵੇਂ ਕਿਨਹੂੰ ਗੁਰਮੁਖ ਹੋਏ ਪਛਾਣਾ ਕਰੋਣਾ ਚ ਕੋਈ ਜੇ ਕਰੋੜਾਂ 'ਚ ਕੋਈ ਇੱਕ ਕਦ ਹੈ ਜਿਹਦੀ ਸਮਝ ਦੇ ਚ ਹੈ ਤਾਂ ਧਿਆਨ ਨਾਲ ਸੁਣਨਾ ਕਰੋੜਾਂ ਦੇ 'ਚ ਕੋਈ ਇੱਕ ਕਦ ਹੈ ਜਿਹਦੇ ਚੇਤੇ ਦੇ ਚ ਹੈ ਜਿਹਦੀ ਯਾਦ ਦੇ ਚ ਹੈ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ ਕਰੋੜਾਂ 'ਚ ਕੋਈ ਇੱਕ ਕਦ ਜਿਹਦੇ ਚੇਤ ਸਿਮਰਨ ਕਰੋ ਸਿਮਰਨ ਕਰੋ ਬੱਚਿਆਂ ਦਾ ਕਿਡਾਣਾ ਸਮਝ ਲਿਆ ਸਿਮਰਨ ਕਰਨ ਦਾ ਮਤਲਬ ਕਿ ਚੇਤੇ ਕਰਨਾ ਪੰਜਾਬੀ 'ਚ ਕਹਿੰਦੇ ਨੇ ਚੇਤੇ ਕਰਨਾ ਉਰਦੂ 'ਚ ਕਹਿੰਦੇ ਨੇ ਯਾਦ ਕਰਨਾ ਸੰਸਕ੍ਰਿਤ ਦੇ 'ਚ ਕਹਿੰਦੇ ਨੇ ਸਿਮਰਨ ਕਰਨਾ ਮੈਂ ਕਿਦਾਂ ਸਿਮਰਨ ਕਰਾਂਗਾ ਜਿਸ ਦੇ ਉੱਤੇ ਮੇਰੇ ਤੇ ਪ੍ਰਭਾਵ ਪੈ ਗਿਆ ਜਿੱਦੀ ਮੈਨੂੰ ਸਮਝ ਹੈ ਜੋ ਮੇਰੀ ਸਮਝ ਦੇ ਚ ਨਹੀਂ ਉਹ ਮੇਰੀ ਸਿਮਰਤੀ ਚ ਕਿਸ ਤਰ੍ਹਾਂ ਹੋਵੇਗਾ ਬਿਲਕੁਲ ਬੜੇ ਧਿਆਨ ਨਾਲ ਸੋਚੋ ਜੋ ਮੇਰੀ ਸਮਝ ਦੇ ਚ ਨਹੀਂ ਉਹ ਮੇਰੇ ਚੇਤੇ ਚ ਕਿਸ ਤਰ੍ਹਾਂ ਹੋਵੇਗਾ ਜੋ ਮੇਰੀ ਸਮਝ ਦੇ ਚ ਨਹੀਂ ਇਹ ਮੇਰਾ ਹਿਰਦਾ ਉਸਨੂੰ ਯਾਦ ਕਿਵੇਂ ਕਰੇਗਾ ਕਿਸ ਤਰ੍ਹਾਂ ਯਾਦ ਕਰੇਗਾ ਜੋ ਸਮਝੀ ਜੀ ਕੋਈ ਨਹੀਂ ਕਰੋੜਾ ਚ ਕੋਈ ਇੱਕ ਅਦ ਹੈ ਜਿਹਦੀ ਸਮਝ ਦੇ ਚ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਫਿਰ ਕਰੋਨਾ ਚ ਕੋਈ ਕਦ ਹੈ ਜਿਹਦੇ ਚੇਤੇ ਦੇ ਚ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ। ਹੋਰ ਦੂਜਾ ਨੁਕਤਾ ਵੀ ਧਿਆਨ ਨਾਲ ਸੁਣ ਲੈਣਾ। ਬਾਕੀ ਖੁਲਾਸਾ ਸਵੇਰੇ ਕਰਾਂਗਾ। ਕਿਆ ਬਾਤ ਹੈ ਪਰਮਾਤਮਾ ਸਮਝ ਵਿੱਚ ਆ ਜਾਂਦਾ ਹੈ। ਅਗਰ ਸਮਝ ਵਿੱਚ ਆ ਜਾਂਦਾ ਹੈ ਤਾਂ ਫਿਰ ਮੇਰੀ ਸਮਝ ਵੱਡੀ ਹੈ ਪਰਮਾਤਮਾ ਕੁਝ ਵੀ ਨਹੀਂ। ਮੇਰੇ ਪਿਆਲੇ ਅger ਸਾਗਰ ਆ ਜਾਂਦਾ ਹੈ ਤੋ ਸਾਗਰ ਮੇਰੇ ਪਹਿਲੇ ਨਾਲੋਂ ਵੱਡਾ ਨਹੀਂ ਫਿਰ ਤੁਸੀਂ ਆਖੋਗੇ ਮੈਂ ਕਿਉਂ ਕਹਿੰਦਾ ਪਿਆਰ ਗੁਰਵਾਨੀ ਨੇ ਕਿਉਂ ਆਖਿਆ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ اے ਪ੍ਰਭੂ ਮੈਂ ਤੈਨੂੰ ਨਹੀਂ ਸਮਝ ਨਹੀਂ ਸਮਝ ਐਸ ਸਮਝ ਬੰਦ ਕਿਉਂ ਸਮਰਥ ਵਡਾ ਮੇਰੀ ਮਤ ਥੋਰੀ ਉਤੇ ਮਹਾਨ ਸਾਗਰ ਦੀ ਤਰ੍ਹਾਂ ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ ਚਲੋ ਇਹਦੇ ਤੇ ਇੱਕ ਮੈਂ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ ਇਹ ਥਿੰਨ ਦੀ ਗੱਲ ਹੈ 2500 ਸਾਲ ਪੁਰਾਣੀ ਯੂਨਾਨ ਇਹ ਥਿੰਨ ਸ਼ਹਿਰ ਸਮੁੰਦਰ ਦੇ ਤਟ ਤੇ ਸੁਕਰਾਤ ਟਹਿਲ ਰਿਹਾ ਸੀ ਸ਼ਾਮ ਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਵਿੱਚ ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਜਦੋਂ ਆਵਾਜ਼ ਆਈ ਉਧਰ ਚਲੇ ਗਏ ਬੱਚਾ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਕਿਉਂ ਰੋ ਰਹੇ ਹੈ ਉਹਦੇ ਹੱਥੇ ਚ ਪਿਆਲਾ ਸੀ ਕਹਿੰਦੇ ਬਹੁਤ ਧੇਰ ਦਾ ਇਸ ਸਮੁੰਦਰ ਨੂੰ ਮੈਂ ਪਿਆਲੇ ਚ ਭਰਨਾ ਚਾਹਦਾ ਮੇਰੇ ਪਿਆਲੇ ਚ ਆ ਜਾਵੇ मैं थक गया ये ही नहीं मेरे प्याले बच जाता है कहते सुकरात रोन लग पे हे प्रभु तू इस बच्चे तो मैनू अकल दिला वाकई सागर प्याले च नहीं आवेगा नहीं आवेगा नहीं आवेगा इंज बोली गए नहीं आवेगा नहीं आवेगा हे प्रभु आव ਤੂੰ ਇਤਨਾ ਮਹਾਨ ਮੇਰੀ ਅਕਲ ਦੇ ਕਿ ਨਿਕਾ ਜੇ ਆ ਪਿਆਲਾ ਇਸ ਸਾਗਰ ਪਿਆਲੇ ਚ ਨਹੀਂ ਆਵੇਗਾ ਨਹੀਂ ਆਵੇਗਾ ਇੰਜ ਬੋਲੀ ਗਏ ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ ਭਾਵੇਂ ਸੋਕਰਤ ਤੇ ਆਪਣੀ ਧਨ ਦੇ ਚ ਮਸਤ ਸੰਗ ਇਸ ਸਾਗਰ ਪਿਆਲੇ ਚ ਨਹੀਂ ਆਏਗਾ ਨਹੀਂ ਆਏ ਨਹੀਂ ਆਏ ਬੱਚੇ ਨੇ ਵੀ ਸੁਣ ਲਿਆ ਵਾ ਕਈ ਸਾਗਰ ਪਿਆਲੇ ਚ ਨਹੀਂ ਆਏ ਉਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ ਆਖਿਆ ਜਾਲ ਸਾਗਰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਬੋਲ ਤੂੰ ਆ ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਖਰਾ ਉਸ 4-5 ਸਾਲ ਦੇ ਬੱਚੇ ਦੀ ਪੈਰੀ ਪੇਜ ਖੇ ਬੜੇ ਬੜੇ ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ ਤੇਰੇ ਨਾ ਤੋਤਲੇ ਬੋਲਾਂ ਤੋਂ ਰਾਜ਼ ਲੱਭਦੇ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ ਲੀਨ ਹੋ ਸਕਦਾ ਗੱਲ ਸਮਝ ਜਾ ਕੇ ਪਤਾ ਚੱਲ ਗਿਆ ਰਾਜ਼ ਮਿਲ ਗਿਆ ਅਗਰ ਕੋਈ ਆਖੇ ਸੂਰਜ ਮੇਰੇ ਘਰ ਦੇ ਚ ਆ ਜਾਏ ਮੇਰੇ ਕਮਰੇ ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ ਉਹਦੀ ਕਿਰਨ ਆ ਸਕਦੀ ਉਹਦੀ ਰੋਸ਼ਨੀ ਆ ਸਕਦੀ ਹੈ ਸੂਰਜ ਨਹੀਂ ਆ ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ ਫੇਰ ਗਲਤ ਹਟਾ ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਕਦਾ ਉਹਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ ਰੋਸ਼ਨੀ ਸੂਰਜ ਦਾ ਹੀ ਰੂਪ ਆਉਂਦੀ ਔਰ ਕੀ ਹੈ ਪ੍ਰੇਮ ਹਰ ਕੋ ਰੂਪ ਹੈ ਤਿਉ ਹਰ ਪ੍ਰੇਮ ਸਰੂਪ ਇਕ ਹੋਏ ਦੋ ਯੋ ਮਿਲੇ ਜਿਉ ਸੂਰਜ ਅਰ ਰੂਪ ਜਿਵੇਂ ਚਾਨਣਾ ਤੇ ਸੂਰਜ ਇਕੋ ਨੇ ਵੇਂ ਗੁਣ ਤੇ ਪਰਮਾਤਮਾ ਇਕੋ ਹੀ ਨੇ ਸਭ ਗੁਣ ਤੇਰੇ ਮਹਿਨਾ ਹੀ ਕੋਈ ਕਿਰਣਾ ਦੇ ਰਾਹੀਂ ਸੂਰਜ ਰੋਸ਼ਨੀ ਵੰਡਦਾ ਹੈ ਗੁਣਾ ਦੇ ਰਾਹੀਂ ਪਰਮਾਤਮਾ ਦਾ ਚਾਨਣਾ ਹਿਰਦੇ ਤੱਕ ਪਹੁੰਚਦਾ ਹੈ ਧਾਰਮਿਕ ਮਨੁੱਖ ਦੀ ਕਿਸ ਤਰ੍ਹਾਂ ਪਛਾਣ ਹੋਵੇਗੀ ਗੁਣਾ ਦਾ ਚਾਨਣਾ ਹੋਵੇਗਾ ਪ੍ਰੇਮ ਹੋਵੇਗਾ ਗਿਆਨ ਹੋਵੇਗਾ ਦਇਆ ਹੋਵੇਗੀ ਸਮਦ੍ਰਿਸ਼ਟੀ ਹੋਵੇਗੀ निर्वैरता होगी अर्ज करा, जो समझ देच नहीं हो, चेते किस तरह तो इस समझ देच की नहीं है समझ समझ के समझ मिल जाती है प्रभु मैं तेन नहीं समझ सके, नहीं समझ जैसे उस समझ तो महान दिखाई देता है समझ प्रभावित हो जाती है फिर याद कर लग पेंदा है ਫਿਰ ਭੁੱਲਦਾ ਹੀ ਨਹੀਂ ਵਿਸਰਤ ਨਾਹੀ ਮਨ ਤੇ ਹਰੀ ਭੁੱਲਦਾ ਹੀ ਨਹੀਂ ਫਿਰ ਭੁੱਲਦਾ ਹੀ ਨਹੀਂ ਹਰ ਵਕਤ ਉਸਦੀ ਯਾਦ ਬਣੀ ਰਹਿੰਦੀ ਹੈ ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ ਇਸ ਦਾ ਬਾਕੀ ਪਹਿਲੋ ਕੱਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਧਰ ਤੁਖਮਖਮੇ ਦੀ ਯਾਚਨਾ ਕਰਾਂਗੇ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਸਾਡੀ ਮਤ ਪ੍ਰਭਾਵਿਤ ਹੋਵੇ ਸਾਡੀ ਮਤ ਦੇ ਉਤੇ ਇਹ ਅਸਰ ਪੈ ਜਾਏ हे ਪ੍ਰਭੂ ਤੂੰ ਮੇਰੀ ਮਤ ਤੋਂ ਵੱਡਾ ਹੈ ਮੇਰੀ ਮਤ ਤੇ ਇੱਕ ਪਿਆਲੇ ਦੀ ਤਰ੍ਹਾਂ ਤੂੰ ਤੇ ਸਾਗਰ ਦੀ ਤਰ੍ਹਾਂ ਫਿਰ ਹਿਰਦਾ ਯਾਦ ਕਰਨ ਲੱਗ ਪਏਗਾ ਬਸ ਉਸ ਦੀ ਯਾਦ ਮਹਾ ਆਨੰਦ ਹੈ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰੇ ਸੋ ਮਰ ਜਾਏ ਇਹ ਕੈਸਕ ਇਸ ਡੇਰੇ ਦੇ ਮੁਖੀ ਮਹਾਪੁਰਸ਼ਨ ਨੇ ਪਿਆਰ ਕਰਵਾਈ ਸੀ ਜਿਸ ਦੀ ਵਿਆਖਿਆ ਦਾਸ ਨੇ ਕੀਤੀ ਸੀ ਸਟੂਡੀਓ ਵਿੱਚ ਇਹ ਬਰੀ ਗਈ ਹੈ ਗਾਲਬਨ ਦੋ ਕੈਸਟਾਨੇ ਜਿਸ ਵਿੱਚ ਭਾਈ ਕਨਈਆ ਸਾਹਿਬ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਹੈ ਤੇ ਮਹਾਪੁਰਖ ਰਿਲੀਜ਼ ਕਰ ਰਹੇ ਨੇ ਬਾਹਰ ਭਾਈ ਕਰਨੈਲ ਸਿੰਘ ਜੀ ਹੋਰ ਸਟਾਲ ਲਾ ਕੇ ਬੈਠੇ ਨੇ ਉਹਨਾਂ ਸਜਣਾ ਪਾਸੋਂ ਕਿ ਪ੍ਰਾਪਤ ਕੀਤੀ ਜਾ ਸਕਦੀ ਹੈ ਇਹ ਦੋ ਕੈਸਟਾਂ ਦੇ ਸਾਰੀ ਜੋ ਹੈ ਵਿਆਖਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਚੁਗ ਦੀ ਸ਼ਮਾ ਪਤੇ ਪ੍ਰਮਾਨ ਕਰਨੇ ਵਾਹਿਗੁਰੂ ਜੀ ਕਾ ਵੀਰੋ ਅੱਜ ਤੋਂ ਕਿੰਨੀ ਦੇਰ ਪਹਿਲੇ ਸੰਤ ਮਸਕੀਨ ਜੀ ਨੇ ਇੱਕ ਕਥਾ ਦੇ ਜ਼ਰੀਏ ਭਵਿਖवाणी ਕਰ ਦਿੱਤੀ ਸੀ ਦੱਸ ਦਿੱਤਾ ਸੀ ਕਿੰਨੇ ਨਰਿੰਕਾਰੀ ਰਾਧਾ ਸਵਾਮੀ ਡੇਰਿਆਂ ਤੇ ਵੀਰੋ ਮੂਰਖ ਜਾਂਦੇ ਆ ਤੇ ਗੱਲ ਅੱਜ ਬਿਲਕੁਲ ਸੱਚ ਸਾਬਤ ਹੋ ਰਹੀ ਹੈ ਅੱਜ ਤੁਸੀਂ ਦੇਖੋ ਕਿ ਰਾਧਾ ਸਵਾਮੀ ਬਾਬਾ ਗੁਰਵਿੰਦਰ ਸਿੰਘ ਢਿੱਲੂ ਇੱਕ ਨਿਸ਼ੇੜੀ ਵਿਕਰਮ ਸਿੰਘ ਮਜੀਠੀਆ ਜਿਤੇ ਕਿੰਨੇ ਦੋਸ਼ ਹੈ ਇਲਜ਼ਾਮ ਲੱਗੇ ਆ ਉਦੀ ਵੀਰੋ ਉਹਦੇ ਪਿੱਛੇ ਖਲੋਤੇ ਆ ਉਹਨੂੰ ਸਪੋਰਟ ਕਰ ਰਹੇ ਆ ਤੇ ਰਾਧਾ ਸੁਆਮੀਆਂ ਦੇ ਪੈਰੋਕਾਰ ਜਿਹੜੇ ਆ ਉਹ ਕਹਿ ਰਹੇ ਆ ਕਿ ਬਾਬਾ ਬਿਲਕੁਲ ਠੀਕ ਕਰ ਰਿਹਾ ਬਾਬਾ ਬਹੁਤ ਵਧੀਆ ਤੇ ਚੰਗਾ ਕੰਮ ਕਰ ਰਿਹਾ ਵੇ ਜਦਕਿ ਵੀਰੋ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਤਮਾਕੂ ਦੇ ਖੇਤ ਵਿੱਚੋਂ ਨਹੀਂ ਸੀ ਲੰਘਿਆ ਤੇ ਇਹ ਵਿਕਰਮ ਸਿੰਘ ਮਜੀਠੀ ਦੇ ਉੱਪਰ ਨਸ਼ਾ ਤਸਕਰੀ ਦੇ ਇਲਜ਼ਾਮ ਲੱਗੇ ਆ ਬੇਗੁਨਾ ਸਾਬਤ ਨਹੀਂ ਹੋਇਆ ਇਹੋ ਜਿਹੇ ਬੰਦੇ ਦੇ ਪਿੱਛੇ ਕਰਦਾ ਸੁਆਮੀ ਜਾਂਦੇ ਆ ਤੇ ਉਹ ਲੋਕ ਵਾਕਿਆ ਹੀ ਮੂਰਖ ਹੈ ਗੈਨੀਸਨ ਸਿੰਘ ਮਸਕੀਨਾਂ ਦੀ ਗੱਲ 100% ਸੱਚ ਹੈ ਕਿ ਮੂਰਖਾਂ ਦਾ ਇਕੱਠਾ ਹੋਰ ਕੱਖ ਵੀ ਨਹੀਂ ਹੈ ਕਿ ਕੀ ਜਾ ਰਿਹਾ ਜਿਹੜੀ ਹਜੇ ਵੀ ਬਾਬੇ ਨੂੰ ਕਹਿੰਿਆ ਰਹੇ ਬਾਬਾ ਠੀਕ ਹੈ ਬਾਬੇ ਨੇ ਬਹੁਤ ਵਧੀਆ ਕੰਮ ਕੀਤਾ ਉਹ ਆਪਣੇ ਗਲਤ ਕੰਮ ਨੂੰ ਵੀ ਵਧੀਆ ਕਹੀ ਜਾ ਰਿਹਾ ਤੇ ਵੀਰੋ ਇਹ ਗੱਲ ਤੇ ਬੜੀ ਧੀਰ ਪਹਿਲੇ ਸੰਸਿੰਘ ਮਸਕੀਨਾਂ ਨੇ ਕਹਿੰਦੀ ਸੀ ਕਿ ਮੂਰਖ ਹੈ ਗਿਆ ਇਹ ਵਾਕਿਆ ਹੀ ਸੱਚ ਸਾਬਤ ਹੋ ਗਿਆ ਇਹ ਗੱਲ ਵੀ ਸੱਚ ਸਾਬਤ ਹੋ ਗਈ ਹੈ ਬਾਕੀ ਵੀਰੋ ਤਾਨੂੰ ਕੀ ਲੱਗਦਾ ਵੈ ਕਿ ਬਾਬਾ ਰਾਧਾ ਸਵਾਮੀ ਜੀ ਜਿਹੜੇ ਉਹ ਗਏ ਹੈ ਵਿਕਰਮ ਸਿੰਘ ਮਜੀਠੀਏ ਦੇ ਪਿੱਛੇ ਇਹ ਉਹਨਾਂ ਨੇ ਠੀਕ ਕੀਤਾ ਜਾਂ ਕਿ ਇੱਕ ਸੰਤ ਨੂੰ ਸਿਆਸਤ ਤੋਂ ਦੂਰ ਰਹਿਣਾ ਚਾਹੀਦਾ ਸੀ ਇੱਕ ਕ੍ਰਿਮੀਨਲ ਬੰਦੇ ਦੇ ਨਾਲ ਇਸ ਹੱਦ ਤੱਕ ਨਹੀਂ ਸੀ ਜਾਣਾ ਚਾਹੀਦਾ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਲ ਲਾਜ਼ਮੀ ਕਰਨਾ ਆਪਾਂ ਤੇ ਸਾਰਾ ਸ਼ੇਅਰ ਕਰਨਾ ਯਾਦ ਰੱਖਣਾ ਅੱਲਾ ਫੇਜ਼